ਉਹ ਪਾਸੇ ਚ ਕਰੋ ਯਾਰ ਇਹਨੂੰ। ਓਏ, ਇਹਦੇ ਮੂੰਹ ਤੇ ਬੰਨਣਾ, ਕੋਈ ਖੂਨ ਨਿਕਲਦਾ
ਤਾਂ ਨਿਕਲਦਾ ਪਿਆ ਭਾਜੀ।
ਆਪਣੀ ਨਹੀਂ ਆ, ਉਹ ਚੌਦਾਂ ਆ ਢਾਈ ਦਸ ਆਪਣਾ।
ਅਮਲੀ।
ਮੇਰਾ ਤਾਂ ਆਂਦਾ ਪਿਆ ਵਨ ਟੂ ਵਨ ਆਂਡਾ। ਹਾਂ, ਉਹ ਵਨ ਟੂ ਵਨ ਕਰਾਉਣਾ ਉਹਦਾ ਬਸ।
ਜਰਮਨ ਹੈ, ਜਰਮਨ।
ਆਈਡੀਆ ਬੜੀਆ ਆ, ਮੈਨੂੰ ਔਖਾ ਜਿਹਾ ਬੋਲੇ।
ਭਾਈ, ਇਹ ਥੋੜਾ ਗੱਲ ਤਰੀਕਾ ਹੁੰਦਾ ਗੱਲ ਕਰਨ ਦਾ ਨਾ।
ਉਹ ਚੁੱਕ ਆਈਡੀਆ ਤੂੰ ਕਰੀ ਰੱਖਣੇ।
ਗੋਲੀ ਫਾਇਰ ਕਰਕੇ ਚੱਲ ਗਿਆ।
ਕੌਣ ਸੀ?
ਮੇਰਾ ਨਾਮ ਕਲਿਆਣ ਸਿੰਘ, ਮੈਂ ਦੀਨਾਨਗਰ ਦਾ ਰਹਿਣ ਵਾਲਾ, ਮੈਂ ਮੁੰਡੇ ਦਾ ਚਾਚਾ ਹਾਂ। ਤੇ ਉਹ ਇਹ ਫੰਕਸ਼ਨ ਚੱਲ ਰਿਹਾ ਸੀ ਬੜਾ ਵਧੀਆ ਜੀ, ਕਿ ਕੋਈ ਗੱਲ ਨਹੀਂ ਇਦਾਂ ਦੀ। ਇਹ ਪਿੱਛੇ ਬੈਠੇ ਸੀ, ਖਾ ਪੀ ਰਹੇ ਸੀਗੇ ਤੇ ਪਿੱਛੋਂ ਦੋ ਮੁੰਡੇ ਆਏ ਆ ਬਾਹਰੋਂ, ਉਹ ਫਾਇਰ ਕਰਕੇ ਚੱਲ ਗਏ ਬਸ, ਹੋਰ ਕੋਈ ਗੱਲ ਨਹੀਂ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ।
ਦੋ ਚੱਲੀਆਂ। ਤੇ ਕੀ ਲੜਾਈ ਝਗੜਾ ਸੀ ਉਹਨਾਂ ਦਾ?
ਪਤਾ ਨਹੀਂ, ਇਹ ਨਹੀਂ ਸਾਨੂੰ।
ਦੱਸਿਆ ਜਾ ਰਿਹਾ ਕੋਈ ਫਰੋਤੀ ਦਾ ਮਾਮਲਾ ਹੈਗਾ ਜੀ?
ਕੋਈ ਫਰੋਤੀ ਦਾ ਮਾਮਲਾ ਇਹਨਾਂ ਨੂੰ ਪਤਾ ਹੋਊਗਾ, ਇਹ ਤੇ ਕੁੜੀ ਵਾਲੇ ਪਰਿਵਾਰ ਵਾਲਿਆਂ ਨੂੰ ਇੱਧਰ ਦਾ ਪਤਾ ਇਹ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਮੌਤ।
ਬਰਾਤ ਕਿੱਥੋਂ ਆਈ ਸੀ?
ਬਰਾਤ ਦੀਨਾਨਗਰ ਤੋਂ।
ਸੁਣਨ ਚ ਆਇਆ ਪੱਲੋਂ ਵੀ ਇਹਨਾਂ ਤੇ ਹਮਲਾ ਹੋ ਚੁੱਕਾ ਦੋ ਤਿੰਨ ਵਾਰੀ।
ਉਹ ਨਹੀਂ ਮੈਨੂੰ ਪਤਾ।
ਕਿੱਥੋਂ ਦੇ ਆ ਜੀ ਲੜਕੀ ਵਾਲੇ?
ਲੜਕੀ ਵਾਲੇ ਅ, ਅਮਰਪੁਰ ਦੇ, ਜਿਸ ਤਰ੍ਹਾਂ ਸਰਪੰਚ ਸੀ।
ਅੱਛਾ, ਉੱਥੋਂ ਦੇ ਹੀ।
ਹਾਂ।
ਲੜਕੀ ਡੈਥ ਹੋ ਗਈ ਹੈ।
ਬਿਲਕੁਲ।
ਉਹ death ਹੋ ਗਈ।
ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇਸ ਵੇਲੇ।
ਮਾਰੀਆਂ ਜਾਂਦੀਆਂ, ਮੌਕੇ ਤੇ ਹੀ ਜਰਮਲ ਸਿੰਘ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਉਸ ਨੂੰ ਹੋ ਗਿਆ ਜਦਕਿ ਇਸ ਸਮਾਜ ਵਿੱਚ ਜਿਹੜੀ ਹੈ ਭਾਗੜ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਦਾ। ਉਸ ਤੋਂ ਬਾਅਦ
ਆ ਗਿਆ ਕਲਾ ਏਜੰਸੀ ਦੀ। ਇੱਧਰ ਆ, ਇੱਧਰ ਆ, ਆਈਡੀਆ ਫੜ ਕੇ ਰੱਖ। ਚੱਲ ਚੱਲ ਚੱਲ, ਇੱਧਰ ਆ ਤੂੰ, ਇੱਧਰ ਆ।
ਕਿੱਥੇ ਵਿਆਹ ਸੀ ਤੇ ਹੋਇਆ ਕੀ ਹੈ?
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਤੋਂ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿ ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਹਾਂ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਹੁੰਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਅਹ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਸਿਰ 'ਚ ਵੱਜੀਆਂ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਅੱਛਾ, ਉਹ ਥ੍ਰੈਟ ਨਹੀਂ।
ਠੀਕ।
Sir, very good.
ਮਾਮਲਾ ਕੀ ਹੋਇਆ? ਮਾਮਲਾ ਕੀ ਹੈ ਸਰ, ਇਹ ਦੱਸ। ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਤੁਸੀਂ?
ਸਰ, ਮੈਂ ਭਿੱਖੀਵਿੰਡ ਤੋਂ ਹੀ ਹਾਂ ਜੀ, ਤੇ ਬਸ ਅਸੀਂ ਹੀ ਇੱਥੇ ਪ੍ਰੋਗਰਾਮ ਵੇਖਣ ਆਏ ਸੀਗੇ ਤੇ ਉਸ ਮੌਕੇ ਤੇ ਹੀ ਦੇਖਿਆ ਵੀ ਸਰਪੰਚ ਸਾਹਿਬ ਬੈਠੇ ਸੀ ਟੇਬਲ ਤੇ, ਮਿਲ ਰਹੇ ਸੀ ਸਾਰੇ ਪ੍ਰ- ਅਹ ਮੈਂਬਰਾਂ ਨੂੰ, ਤੇ ਉਹਨਾਂ ਦੋ ਨੌਜਵਾਨ ਨੌਜਵਾਨ ਆਏ, ਉਹਨਾਂ ਨੇ ਪਿੱਛੋਂ ਉਹਨਾਂ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਉਹਨਾਂ ਦੇ।
ਕਿੱਥੋਂ ਦੇ ਸਰਪੰਚ ਸੀ?
ਇਹ ਸਾਰੇ ਬਲਟੋਆ ਸ- ਪਿੰਡ ਤੋਂ।
ਸਰਪੰਚ ਬਣੇ?
ਕਾਫੀ ਪਿੰਡ ਮਸ਼ਹੂਰ ਰਿਹਾ। ਉਹ ਬੜੇ ਚੰਗੇ ਇਨਸਾਨ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬੜੇ ਮਤਲਬ ਗਰੀਬ ਬੰਦਿਆਂ ਨੇ ਬੜੀ ਮਾਂ ਹਮਦਰਦੀ ਸੀਗੇ।
ਕਿਹੜੀ- ਕਿਹੜੀ ਪਾਰਟੀ ਦਾ?
ਪਰ ਚਲੋ ਸਰ, ਚਲੋ ਪਾਰਟੀ ਦੇ ਸਾਰੇ ਸਾਂਝੀ ਹੁੰਦੀ ਹੈ, ਪਰ ਆਮ ਪਾਰਟੀ ਦੇ ਸਰਪੰਚ ਸੀਗੇ। ਹਾਂਜੀ ਹਾਂਜੀ।
ਇਹਨਾਂ ਨੂੰ ਅਹ, ਹੋਰ ਇਹਨਾਂ ਦੀ ਅੜਦ ਵੀ, ਇਹਨਾਂ ਨੂੰ ਪਹਿਲਾਂ ਵੀ ਹਮਲਾ ਹੋਇਆ ਤਾਂ?
ਹਾਂਜੀ, ਸੁਣਿਆ ਵੀ ਪਹਿਲਾਂ ਵੀ ਸ਼ਾਇਦ ਇਹਨਾਂ ਥਰੋ ਮਿਲਿਆ।
ਕੋਈ ਐਮਐਲਏ ਵੀ ਮੌਜੂਦ ਸੀ ਅੱਜ ਇੱਥੇ?
ਸਰ, ਉਹ ਤਾਂ ਚਲੋ ਪ੍ਰੋਗਰਾਮ ਤੇ ਚ ਵੈਸੇ ਚਲੋ ਆਪਾਂ ਇਨਵਾਈਟ ਕਰਦੇ ਆ, ਉਹ ਵੀ ਆ- ਆਏ ਸੀ।
ਕਿਹੜੇ ਐਮਐਲਏ ਸੀ?
ਅਤੇ ਸਾਡੇ ਸਰਕਾਰ ਜੋ ਸਰਦਾਰ ਸਮਰ ਸਿੰਘ ਧੁੰਜੀ ਇੱਥੇ ਮੌਜੂਦ ਸੀਗੇ। ਹਾਂਜੀ।
ਕੋਈ ਫਰੋਤੀ ਫਰਾਤੀ ਦਾ ਵੀ ਚੱਲ ਰਿਹਾ ਮਾਮਲਾ ਜੀ?
ਹਾਂਜੀ, ਪਹਿਲਾਂ ਸਾਰਾ ਚੱਲ ਰਿਹਾ ਸੀਗਾ। ਹਾਂਜੀ, ਉਹਨਾਂ ਨੂੰ ਹੋਈ ਸੁਸਾਈਡ ਕੋਈ ਹੋਇਆ ਸੀਗਾ। ਹਾਂਜੀ।
ਤਾਂ ਅੱਜ ਜਦੋਂ ਅਹ, ਹਮਲਾਵਰ ਆਏ, ਅੰਦਰ ਆਏ ਪੈਲਸ ਦੇ ਜਾਂ ਬਾਹਰ?
ਅੰਦਰ ਅੰਦਰ ਪਿਆ ਸੀ, ਅੰਦਰ।
ਕੰਪਲੇਂਟ ਤਰਨਤਾਰਨ ਪੁਲਿਸ ਜਲਦੀ ਪਈ ਇਹਦੀ?
ਸਰ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਝੂਠ ਬੋਲਾਂ, ਮੈਨੂੰ ਪਰ ਜਾਣਕਾਰੀ ਨਹੀਂ ਹੈ।
ਸਰ, ਜੈਸੇ ਜਿੱਦਾਂ ਉਹਨਾਂ ਨੂੰ ਮਤਲਬ ਕਿ ਕੋਈ ਪਹਿਲੇ ਤੋਂ ਸਿਕਿਉਰਿਟੀ ਕੋਈ ਮਿਲੀ ਹੋਈ ਸੀ, ਜਿੱਦਾਂ ਮਤਲਬ ਕਿ ਪਹਿਲੇ ਵੀ ਹਮਲਾ ਹੋਇਆ ਸੀ, ਜਾਂ ਕੋਈ ਉਹਨਾਂ ਨਾਲ ਕੋਈ ਸਿਕਿਉਰਿਟੀ ਹੈਗੀ ਸੀ?
ਸਰ, ਸਿਕਿਉਰਿਟੀ ਵੱਲੋਂ ਆਪਣੀ ਪਰਸਨਲੀ ਉਹਨਾਂ ਰੱਖੀ ਹੋਈ ਥੋੜੀ ਬੜੀ ਆਪਣੇ ਅਹ, ਫਾਇਦੇ ਅਹ, ਵਾਸਤੇ, ਵੱਲੋਂ ਉਦਾਂ ਨਹੀਂ ਕੋਈ।
ਕਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ?
ਸਰ, ਦੋ ਬੰਦੇ ਸੀਗੇ।
ਕਿਹੜੇ, ਰਿਵਾਲਵਰ ਸੀ ਜਾਂ ਰਿਵਾਲਵਰ?
ਉਹ ਮੌਕੇ ਤੇ ਭੱਜ ਗਏ ਜੀ। ਹਾਂ।
ਰਿਵਾਲਵਰ ਹੀ ਉਹਨਾਂ ਕੋਲ?
ਸਰ, ਮੈਂ ਤੇ ਮਤਲਬ ਫਾਇਰ ਕਰਨ ਦੀ ਆਵਾਜ਼ ਸੁਣੀ, ਮੈਂ ਤਾਂ ਨਹੀਂ ਮਤਲਬ ਵੇਖਿਆ ਪਿੱਛੇ ਹੀ ਬੈਠ ਹਾਂ, ਭੇਜਦੇ ਭੱਜਦੇ ਵੇਖੇ।
ਭੱਜਦੇ ਦੇਖੇ ਤੁਸੀਂ?
ਹਾਂਜੀ।
ਬੰਨੇ ਸੀ ਜਾਂ?
ਨਹੀਂ ਨਹੀਂ, ਮੂੰਹ ਨਹੀਂ ਸੀ ਬੰਨੇ ਇਹਨਾਂ ਨੇ।
ਠੀਕ ਹੈ।
ਜੀ ਹਾਂਜੀ ਵਾਲੀ।
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਅ, ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਕੌਣ ਸੀ ਉਹ ਲੋਕ?
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ।
ਜਾ ਰਿਹਾ ਕਿ ਉਸ ਨੂੰ ਫਿਰੌਤੀ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਅ, ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਜਦ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ ਕੀਤਾ ਜਾਏਗਾ। ਹਾਂਜੀ।
ਵੀ ਹਾਸਲ ਹੋਈ ਹੈ ਜੀ?
ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਿਆ, ਉਹਨੂੰ ਦੇਖ ਰਹੇ ਹਾਂ। ਵੀ ਆਰ ਵਰਕਿੰਗ।
ਅੱਛਾ, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ। ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਅ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਅ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਟਰੇਸ ਕਰਕੇ ਅਸੀਂ ਦੱਸਾਂਗੇ, ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ। Thank you.
Sir, ਇੱਕ ਮਿੰਟ, ਇੱਕ ਮਿੰਟ ਸਰ, ਹਿੰਦੀ।